ਬਕਵਾਸ ਨਾ ਕਰ, ਇੱਥੇ ਆਈ ਬਣ ਜਾਂਦਾ।
ਲੈ ਯਾਰ ਕਰੋ।
ਮਾਸਟਰ ਜੀ ਕਹਿੰਦੇ ਮੈਂ
ਮੈਂ ਤਾਂ ਇੱਧਰ ਹੀ ਠੀਕ ਹੈ, ਦੂਰ ਥੋੜਾ ਉੱਥੇ ਕਰ ਦੇ।
ਬਾਈ ਕਹਿੰਦੇ ਲੋਕ ਤਾਂ ਫੱਟੀ ਪੋਚਦੇ ਪੋਚਦੇ ਗਾਚੀ ਗਏ। ਹੁਣ ਦੇਖ ਸਾਰਿਆਂ ਦੇ ਮੂੰਹ ਐਵੇਂ ਹੋ ਜਾਣਗੇ ਜਿਵੇਂ ਖੂਨ ਪੀਤਾ।
ਮੱਥਾ ਟੇਕਣ ਗਏ ਸੀ ਕਿ ਸ਼ਾਲ ਲੈਣ ਗਏ ਸੀ?
ਮੱਥਾ ਟੇਕਣ ਚੱਲੇ। ਇੱਕ ਮਿੰਟ ਬਾਬਾ ਜੀ,
ਕੈਂਠੇ ਵਾਲਾ ਪਾਵੇ ਬੋਲੀਆਂ ਅੱਗੇ ਆ। ਕੈਂਠਾ ਦਿਖਾ ਮਾੜਾ ਜਿਹਾ।
ਲੁੱਤੀ ਲਾ ਦੇ ਜਵਾਕਾਂ ਨੂੰ। ਸ਼ੀਸ਼ਾ ਥੱਲੇ ਕਰ। ਹੁਣ ਮੈਂ ਤੇ ਵਾਲ ਨਹੀਂ ਪੱਟੀ ਜਾਂਦੀ, ਨਾਰਮਲ ਗੁੱਤ ਕਰੀ ਜਾਂਦੀ ਹੈ। ਫਿਰ ਕਹਿ ਦੂ ਵੀ ਮੇਰੀ ਐਂ ਕਰਤੀ ਐਂ ਕਰਤੀ।
ਤੇ ਨਾ ਮੈਥੋਂ ਮੈਥੋਂ ਕਰਾ ਲੈਂਦੀ ਫਿਰ।
ਮਿੱਟੀ ਖੋਲੀ ਨਾ ਥੱਲੋਂ।
ਮਿੱਟੀ ਮੈਂ ਖੋਲਦੀ ਨਹੀਂ ਗੀ।
ਨਾਲੇ ਉਹਦੇ ਤੋਂ ਕਰਾਉਣੀ ਹੈ।
ਤੁਸੀਂ ਕਰ ਦੋ ਮਾਂ ਯਾਰ।
ਹੋ ਗਈ ਲੜਾਈ? ਕੀ ਹੈ?
ਹੁਣ ਮੈਂ ਇਹ ਕੀ ਕਰਤਾ ਲੈ, ਇੱਥੇ ਆਈ ਬਣ ਜਾਂਦਾ।
ਲੈ ਯਾਰ ਕਰੋ।
ਕਿ ਤੁਹਾਨੂੰ ਬਾਹਰ ਆ ਗਿਆ?
ਨਹੀਂ ਯਾਰ।
ਉਹੀ ਲੱਛਣ ਹੁੰਦੇ।
ਬਕਵਾਸ ਨਾ ਕਰ।
ਲੜਦੀਆਂ ਹੀ ਆਈ, ਇਹੀ ਸੱਚ ਹੈ। ਸੋਲਾਂ।
ਅਸੀਂ ਹੁਣ ਆਦਾ ਮਣੀ ਪਲਾਂਟ ਢੱਕਤਾ ਕਿਉਂਕਿ ਹੁਣ ਇਹਦੇ ਪੱਤੇ ਕਾਲੇ ਹੋ ਜਾਣਗੇ ਜੇ ਇਹਦੇ ਉੱਤੇ ਤਰੇਲ ਪਊਗੀ ਤਾਂ।
ਲਓ ਵੀ ਅੱਜ ਰੱਬ ਨੇ ਦਿਨ ਵੀ ਬਹੁਤ ਸੋਹਣਾ ਚੜਾਇਆ, ਧੁੱਪ ਧੁੱਪ ਕਰਤੀ, ਕੜਾਕੇਦਾਰ ਧੁੱਪ ਹੈ, ਕੜਾਕੇਦਾਰ ਹੈ ਨਾ ਕੰਮ।
ਵੇਖ ਵੇਖ ਮੀਆਂ ਬੀਵੀ ਖੜੇ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਾਨੂੰ ਘੰਟਾ ਹੋ ਗਿਆ।
ਓ ਹੁਣ ਸਾਨੂੰ ਮਾਸਟਰ ਜੀ ਘੁਮਾ ਕੇ ਲਿਆਉਂਦੇ ਆ। ਬਾਈ ਤੁਸੀਂ ਘਰੇ ਜਾਓ। ਨੂਰ ਦੀ ਜਗ੍ਹਾ ਹੁਣ ਮੈਂ ਲੈ ਲਈ। ਧੁੱਪ ਧੁੱਪ ਚ ਚੱਲੇ ਸੀਗੇ, ਸ਼ਾਨ ਕਰਤੀ ਰੱਬ ਨੇ।
ਇਹ ਦੀਪਾ ਦਾ ਛੋਟੇ ਵਰਗਾ।
ਖਰੀਦ ਲਿਆ ਮੈਂ
ਬਥੇਰਾ ਕੁਛ, ਟੈਚੀ ਖਰੀਦ ਲਏ, ਭਾਜੀ ਨੂੰ ਬਾਹਰ ਤੋਰਤਾ, ਲੋਰਾਂ ਖਰੀਦ ਲਏ, ਪੱਗਾਂ ਖਰੀਦ ਲਈਆਂ।
ਲਓ ਵੀ ਹੁਣ ਅਸੀਂ ਪਹੁੰਚ ਗਏ ਅੜੀਸਰ।
ਮੈਂ ਜਦੋਂ ਪਿਛਲੀ ਵਾਰੀ ਆਈ ਸੀ ਨਾ, ਮਾਸੀ ਜੀ ਕਹਿੰਦੇ ਜਾ ਪ੍ਰਸ਼ਾਦ ਲਿਆ। ਮੈਂ ਕਿਹਾ ਰੱਖਣ ਨੂੰ ਥਾਂ ਹੈ ਨਹੀਂ, ਤਾਂ ਅਮਲ ਡੱਬਾ ਹੀ ਚੱਕ ਕੇ ਦੇਤਾ ਨਾਲ।
ਆ ਦੋ ਦਿਨ ਰਸ ਰਿਹਾ, ਹੁਣ ਅੱਜ ਘੱਟ
ਲਓ ਵੀ ਅਸੀਂ ਪਹੁੰਚ ਗਏ ਅੜੀਸਰ। ਹਾਂਜੀ।
ਸਾਨੂੰ ਮਾਸੀ ਅਹ, ਪੁਰਾਣੀਆਂ ਚੱਪਲਾਂ ਲੈ ਕੇ ਆਊਗੀ, ਬਾਹਰ ਹੀ ਰੱਖ ਦੂਗੀ, ਜਮਾ ਵੀ ਨਹੀਂ ਕਰਾਉਂਦੀ ਵੀ ਚੱਲ ਜੇ ਲੈ ਗਿਆ ਕੋਈ ਤਾਂ।
ਭਾਲੂ ਬੈਠੇ ਸਾਡੇ। ਸਾਨੂੰ ਇੱਕ ਭਾਲੂ ਦਿਖਿਆ।
ਮਾਸੀ ਜੀ ਉਹ
ਮੈਨੂੰ ਹਰ ਵਾਰੀ ਡੱਬਾ ਹੀ ਮਿਲਦਾ।
ਬਾਬਾ ਜੀ ਨੂੰ ਪਤਾ ਹੁੰਦਾ। ਬਾਬਾ ਨੂੰ ਆਈ ਖੜੀ ਰਹੀ। ਬਾਏ।
ਮੈਨੂੰ ਤਾਂ ਇੱਧਰ ਹੀ ਠੀਕ ਹੈ, ਮੈਂ
ਮਾਸਟਰ ਜੀ ਕਹਿੰਦੇ ਮੈਂ
ਮੈਂ ਤਾਂ ਇੱਧਰ ਹੀ ਠੀਕ ਹੈ, ਦੂਰ ਥੋੜਾ ਉੱਥੇ ਕਰ ਦੇਣਾ ਜਾ ਕੇ।
ਇੱਧਰ ਆਪਾਂ ਚੱਪਲਾਂ ਪਾਉਣੀਆਂ ਕਿ ਐਵੇਂ ਛੱਡ ਗਏ? ਕਰਮਨ, ਕੋਈ ਭਾਂਡੇ ਭੁੰਡੇ?
ਆਇਆ ਕਰਮਨ।
ਇੰਨਾ ਬਹੁਤ ਹੈ, ਇੰਨਾ ਤਾਂ ਸਾਡੀ ਕੁੜੀ ਨੂੰ ਸਾਲ ਨਹੀਂ ਮੁੱਕਦਾ। ਪੁੱਛਿਆ ਹੀ ਸੀ ਵਾ।
ਚਾਰ ਚਾਰ ਪੰਜ ਪੰਜ ਦਸ ਦਸ ਲੈ ਕੇ ਦੇ।
ਹੈ।
ਬਾਈ ਕਹਿੰਦੇ ਲੋਕ ਤਾਂ ਫੱਟੀ ਪੋਚਦੇ ਪੋਚਦੇ ਗਾਚੀ ਗਏ।
ਇਹ ਕੱਚੇ ਘੁੰਮਣ ਲੋਕ ਪੈਸੇ ਵਾਸਤੇ ਰੱਖਦੇ ਹੁੰਦੇ, ਪੈਸੇ ਆਏ
ਆ ਜਿੱਥੇ ਅੜ ਜਾਂਦਾ ਸੀ ਨਾ ਗਡੀਰਾ।
ਨਵਾਂਦਾ ਜਵਾਕ।
ਕਰਮਨ ਦੀ ਪੰਡ।
ਤੇ ਆ ਲਈ
ਨਾ ਨਾ, ਚੀਜ਼ਾਂ ਨਾ ਚੱਕ ਮੇਰੀਆਂ, ਚੀਜ਼ਾਂ ਨਾ ਚੱਕ।
ਅੱਛਾ।
ਕੰਬੀਨੇਸ਼ਨ।
ਇਹ ਘਰੇ ਆਈ ਆ, ਇਹਨਾਂ ਨੂੰ ਆਖਣੀ ਜਦੋਂ ਖਾਣ ਮਿੰਦਰ ਬੁਲਾਈ ਜਾਊਗਾ ਜੇ ਮੈਨੂੰ ਆਜੂ ਬੁਲਾ।
ਹੁਣ ਦੇਖ, ਸਾਰਿਆਂ ਦੇ ਮੂੰਹ ਐਵੇਂ ਹੋ ਜਾਣਗੇ ਜਿਵੇਂ ਖੂਨ ਪੀਤਾ।
ਅੱਛਾ, ਇਹ ਚੂਰਨ ਵਾਲੀ ਆ, ਵਧੀਆ ਹੋਏ ਚੂਰਨ ਕਰਨੀ। ਹੂੰ ਨਾਲੇ ਜਦੋਂ ਦਿੰਨੇ ਟੋਪੀ ਭੱਜ ਕੇ ਫੜ ਲੈਂਦੇ ਆ।
ਚੈੱਕ ਕਰ, ਇਹਦਾ ਉਹ ਵੀ ਵਧੀਆ ਸੀ ਜਿਹੜੀ ਟੌਫੀ ਦੂਜੀ ਆ।
ਲਓ ਵੀ, ਹੁਣ ਅਸੀਂ ਆਏ ਹਾਂ ਮਾਸੜ ਜੀ ਦੇ ਪਿੰਡ।
ਮਾਸੜ ਜੀ ਕੀ ਪੇਕੀ।
ਬਾਬਾ ਰਾਮਦੇਵ ਬਾਬੂ ਯੋਗਾ ਕਰਿਆ ਕਰ।
ਚੀਜੀ ਤਾਂ ਅਸੀਂ ਲੈ ਹੈਗੀ ਹੈ ਤੇਰੇ ਕੋਲੇ।
ਅੱਜ ਕਿਹੜੇ ਪਾਸੇ ਗਏ ਸੀ?
ਕੀ? ਪਹਿਲਾਂ ਸਤਿ ਸ਼੍ਰੀ ਅਕਾਲ ਤਾਂ ਬਾਪ ਭੂਈ ਲੱਗਦੀ ਐ। ਭੱਜਦਾ ਦੇਖ ਕਿੰਨੀ ਸਪੀਡ ਹੈ।
ਇੱਧਰ ਦੇਖ।
ਵਾਓ।
ਕਰਦੇ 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 ਕਰਦੇ।
ਤੁਸੀਂ ਭਈਆ ਬਲੈਕਮੇਲ ਕਰਦੇ।
ਹੋਰ।
ਪੂਜੀ ਨੂੰ ਕਹੀ thank you.
ਕਿ ਹੋਲੀ ਬਈ ਹੋਲੀ ਹੈ।
ਉੱਚੀ।
ਬੁਰਾ ਨਾ ਮਾਨੋ, ਹੋਲੀ ਹੈ।
ਲੈ ਹੁਣ ਹਾਂਜੀ, ਕੀ ਕਰ ਓ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਮਾਸਟਰ ਜੀ। ਕਿਵੇਂ ਮਾਸਟਰ ਜੀ?
ਉਹ ਭੱਜ ਗਈ ਯਾਰ ਤੇਰੀ।
ਸਤਿ ਸ਼੍ਰੀ ਅਕਾਲ।
ਕੁੱਟਾ ਕਿਵੇਂ?
ਇੱਧਰ ਦੋ।
ਦੇ ਦੇ, ਆ ਦੇ ਦੇ।
ਇਹ ਆ ਲੈ। ਹਾਂ, ਦੋ ਕੱਢ।
ਮੈਂ ਬਈ
ਆ ਪਹਿਲਾਂ ਆਖਿਆ ਦੋ ਹੀ ਦਊਂਗਾ।
ਚੀਜ਼ ਤਾਂ ਦੇ ਜਾਂਦਾ ਹੁੰਦਾ ਜੇ ਕੋਈ ਹੋਰ ਵੀ ਪਟਾਕੇ ਜਾਵੇ ਅੱਧੀ ਅੱਧੀ, ਜਿਹੜੀ ਬਾਈ ਦੀ ਉਹ ਬਾਈ ਦੀ ਹੈ।
ਅੱਛਾ ਅੱਛਾ, ਮੈਂ ਖਾ ਗਿਆ।
ਕਿੰਨੇ ਸਾਲਾਂ ਦਾ ਹੋ ਗਿਆ?
ਹਜੇ ਤਾਂ ਆਂਗਣਵਾੜੀ ਵਾਲਾ ਹੈ। ਅੱਛਾ ਅੱਛਾ, ਮੂੰਹ ਚ ਹੈ, ਮੂੰਹ ਚ ਹੈ ਤਾਂ ਨਹੀਂ ਬੋਲਿਆ ਜਾਂਦਾ।
ਇਹ ਫਰਵਰੀ ਤਿੰਨ ਦਾ ਹੋਊਗਾ। ਉਹ ਕੱਲ ਜੇ ਉਹ ਰਾਣੀ ਵਾਲਾ, ਉਹ ਵੀ ਅੱਠ ਨੌ ਸਾਲ ਦਾ।
ਬਾਈ
ਹੁਣ ਤਾਂ ਇੱਕ ਵਾਰੀ ਇਹਨੂੰ ਟੋਫੀਆਂ ਟਾਫੀਆਂ।
ਮੂੰਹ ਚ ਪਾ ਜਾ।
ਹੋਰ ਚਾਹ ਬਣਾਈ?
ਤੂੰ ਤਾਂ ਕਿਹਾ ਸੀ ਖਾ ਲਾ।
ਕਿੱਧਰ ਗਈ?
ਮੇਰੇ ਮੂੰਹ ਖਾ ਗਈ ਮੈਂ।
ਆ ਪਈਆਂ ਨੇ ਇੱਥੇ ਮੰਜੇ ਦੇ ਪਿੱਛੇ ਪਿਛਲੇ ਪਾਸੇ।
ਤੂੰ ਹੀ ਕਿਹਾ ਸੀ ਖਾ ਲਾ।
ਆ ਮੈਂ ਆਪ ਖਾਣ ਨੂੰ ਗਿਆ ਸੀ।
ਆ ਅੱਛਾ, ਚੱਲ ਕੋਈ ਨਹੀਂ ਫਿਰ, ਮੈਂ ਖਾ ਗਈ, ਤੂੰ ਖਾ ਲਈ, ਇੱਕ ਹੀ ਗੱਲ ਹੈ।
ਆਪ ਨੂੰ ਖਾਣ ਨੂੰ ਕਿਹਾ ਸੀ ਮੈਂ।
ਹੋਰ ਖਾ ਕੇ।
ਕਹਿੰਦਾ ਨਾ ਕਹਿੰਦਾ ਨਾ ਮੈਨੂੰ ਲੱਗਦਾ ਨਾ।
ਨਹੀਂ ਨਹੀਂ, ਆ ਲੈ ਆ ਲੈ। ਓਏ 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 ਤੇਰੀ। ਹੂੰ, ਹਾਏ, ਢੂਈ ਤੇ ਵੱਜੀ ਉਹਦੇ।
ਉਧਰ ਜਾ।
ਕਿੰਨਾ ਹੈਰਾਨ ਹੋਈ ਜਾਂਦਾ। ਏ ਭਾਈ ਸਾਹਿਬ ਆ ਗਏ, ਭਾਈ ਸਾਹਿਬ।
ਕਿਵੇਂ ਹੋ?
ਕੀ ਹਾਲ ਚਾਲ ਹੈ?
ਵਧੀਆ ਹਾਲ ਚਾਲ ਹੈ।
ਵੱਡੇ ਨਹੀਂ ਹੈ, ਛੋਟੇ ਐ। ਹਾਈਟ 'ਚ ਵੱਡੇ ਤਾਂ ਕੀ ਹੋ ਗਿਆ? ਕਿੰਨੇ ਸਾਲ?
ਸਾਲ ਛੋਟਾ ਮੈਂ।
ਉਹਨੂੰ ਲੱਗਿਆ ਸਰਗੁਣ ਕਿਤੇ ਮੰਮੀ ਨੂੰ ਨਾ ਸੱਦ ਲਿਆ ਹੋਵੇ।
ਦੇ ਦੇ। ਖਾਂਦਾ ਨਹੀਂ ਤੂੰ ਤਾਂ।
ਟੇਸਟ ਦੱਸੀ, ਅਸੀਂ ਤਾਂ ਕੀ ਕੁਛ ਲੈ ਕੇ ਆਏ ਆ।
ਆਪੇ ਵੀ ਸੀ।
ਉਹ ਸਵਾਦ ਆ।
ਸਵਾਦ ਹੈ। ਇੱਕ ਹੀ ਬਚੀ ਸੀ ਸਾਰਿਆਂ ਦੇ ਕੋਲ, ਇੱਕ ਦੇ ਦੇ। ਲੈ ਦੋ ਗੋਲੀਆਂ।
ਤੇ ਹੋਰ ਕੀ।
ਨਾ ਨਾ, ਉਹ ਲੰਗੂਰ ਜਾਂਦਾ ਨਾ ਜਿਹੜਾ।
ਕਰਮਨ ਵਾਸਤੇ ਪੱਖਾ ਹੀ ਲਵਾਤਾ ਮਾਸਟਰ ਜੀ ਨੇ ਵੀ ਪਾਲਾ ਨਾ ਚੜ ਜੇ ਕਰ। ਸੀ ਆਕੇ ਦੀਪ ਸ਼ਾਲ ਕਿੰਨੇ ਦਾ ਲਿਆਂਦਾ ਹੋਊਗਾ? ਕਹਿੰਦਾ ਜੀ ਉਹਦੇ ਮੱਥਾ ਟੇਕਣ ਗਏ ਸੀ ਕਿ ਸ਼ਾਲ ਲੈਣ ਗਏ ਸੀ?
ਨਹੀਂ ਨਹੀਂ, ਉੱਥੇ ਗਏ ਨਾ ਜਦ ਮੱਥਾ ਟੇਕਣ ਚੱਲੇ। ਇੱਕ ਮਿੰਟ ਬਾਬਾ ਜੀ, ਇਹ ਕੀ ਬੜੀ ਸ਼ਾਲ ਹੈ। ਮੇਰੇ ਹਿਸਾਬ ਨਾਲ ਸੱਚੀ ਨਹੀਂ ਹੋਇਆ ਹੋਊਗਾ।
ਬਾਬਾ ਦੇਖੀ ਜਾਂਦਾ ਹੋਊਗਾ ਵੀ ਕਦੋਂ ਭਗਤ ਆਉਣਗੇ ਮੱਥਾ ਟੇਕ।
ਬਾਬਾ ਬੈਠਾ ਕੁਰਸੀ ਤੇ। ਆਓ ਭਗਤ, ਕਿੱਧਰ ਚੱਲੇ?
ਬਾਬਾ ਇੱਕ ਮਿੰਟ। ਕੀ?
ਸਤਿ ਸ੍ਰੀ ਅਕਾਲ ਜੀ।
ਮੈਂ ਬੋਲੀ ਪਾਇਆ ਕਰੂ ਕਰਮਨ, ਤੂੰ ਆ ਵਜਾਇਆ ਕਰੀ। ਮੰਮਾ ਸੰਸਕਾਰੀ ਬਹੂ ਬਣ ਗਏ ਇੱਥੇ ਆ ਕੇ।
ਅੱਡੇ 'ਚ ਵੜੇ, ਨਾਲ ਦੀ ਨਾਲ ਸਿਰ ਕੱਜ ਲੈ।
ਕੁੰਡ ਕੱਢ ਲੈ ਪਤਲੀ ਨਾਲ ਆ ਗਿਆ।
ਕੁੰਡ ਕੱਢ ਲੈ ਪਤਲੀ ਨਾਰੇ, ਕੈਂਠੇ ਵਾਲਾ ਪਾਵੇ ਬੋਲੀਆਂ ਅੱਗੇ ਆ। ਕੈਂਠਾ ਦਿਖਾ ਦੇ ਮਾੜਾ ਜਿਹਾ।
ਉਹ ਤਾਂ ਲਾ ਕੇ ਰੱਖਿਆ ਵੀ ਹੈ, ਰਾਹ 'ਚ ਚੋਰ ਪੈ ਜਾਣ ਭਾਵੇਂ।
ਕੰਠ
ਹਾਂ, ਅੱਜ ਕੱਲ ਨਸ਼ੇੜੀ ਵਾਧੂ ਫਿਰਦੇ ਆ।
ਲਾ ਕੇ ਆਏ ਆ ਕਹਿੰਦੇ।
ਇਹ ਤਾਂ ਬਣਵਾ ਲਾ ਰਾਜੂ ਤੋਂ।
ਲੂਤੀ ਲਾ ਦੇ ਜਵਾਕਾਂ ਨੂੰ।
ਆ ਸ਼ੰਕਰੇ ਮਿਲਦੇ ਆ ਉੱਥੇ ਅੱਡੇ ਤੇ।
ਆਇਆ।
ਫ੍ਰੀ ਮਿਲਣ ਲੱਗ ਰਿਹਾ ਬਠਾ ਅੱਡਾ ਪਰ।
ਕਰ ਲੈ ਖੇਤ ਕਿੰਨੇ।
ਕਰ ਲੈ ਕੇ ਕਿਤੇ ਬਾਪੂ ਨੂੰ ਲੈ ਜਾਓ, ਸਾਈਕਲ ਲੈ ਜਾਓ।
ਫ੍ਰੀ ਬਾਪੂ ਨੂੰ ਤੇਰੇ ਪਾਪਾ ਨੇ ਲੈ ਜਾਈ। ਕੀ? ਸਾਨੂੰ ਵਾਗੜੀ ਪੂਰੀ ਆਉਂਦੀ ਹੈ।
ਮੈਂ।
ਗੇਟ ਖੋਲਣਾ ਤਾਂ ਨਾ ਬਹੁਤ ਔਖਾ ਹੈ।